ਦੋਸਤੋ, ਆਮ ਤੌਰ 'ਤੇ ਪਹਿਲਾਂ ਤੁਸੀਂ ਵੇਖਦੇ ਸੀ ਕਿ ਘਰਾਂ ਦੇ ਵਿੱਚ ਦਰਖਤ ਹੁੰਦੇ ਸੀ ਅਤੇ ਦਰਖਤਾਂ ਦੇ ਵਿੱਚ ਟਾਹਲੀ ਅਤੇ ਜਾਮਣ ਆਮ ਤੌਰ 'ਤੇ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਲੱਗੇ ਹੁੰਦੇ ਸੀ, ਪਰ ਅਜੋਕੇ ਸਮੇਂ ਦੇ ਵਿੱਚ ਜਿਹੜੀਆਂ ਕੋਠੀਆਂ ਇੰਨੀਆਂ ਕੁ ਵੱਡੀਆਂ ਹੋ ਗਈਆਂ ਜਾਂ ਸੋਚ ਇੰਨੀ ਕੁ ਆਪਣੀ ਆਧੁਨਿਕ ਹੋ ਗਈ ਕਿ ਸਾਨੂੰ ਦਰਖਤ ਘਰਾਂ ਦੇ ਵਿੱਚ ਭੈੜੇ ਲੱਗਣ ਲੱਗ ਗਏ। ਵੱਡੇ ਦਰਖਤ ਸਜਾਵਟੀ ਤਾਂ ਬੰਦਾ ਫਿਰ ਲਾ ਲੈਂਦਾ ਕੋਈ ਗਮਲਿਆਂ ਦੇ ਵਿੱਚ ਲਾਉਣ ਵਾਲੇ, ਪਰ ਵੱਡੇ ਦਰਖਤ ਕਿਤੇ ਨਾ ਕਿਤੇ ਘਰਾਂ 'ਚੋਂ ਗਾਇਬ ਹੋ ਗਏ। ਸ਼ਹਿਰਾਂ ਦੀ ਤਾਂ ਗੱਲ ਦੂਰ, ਪਿੰਡਾਂ 'ਚੋਂ ਵੀ ਹੁਣ ਜਿਹੜੇ ਇਹੋ ਜਿਹੇ ਦਰਖਤ ਹੈ ਵੱਡੇ, ਜਿਵੇਂ ਟਾਹਲੀ ਹੋ ਗਈ, ਜਾਮਣ ਹੋ ਗਏ ਜਾਂ ਵੱਡੇ ਦਰਖਤ, ਇਹ ਲੱਗਣੋਂ ਬੰਦ ਹੋ ਗਏ। ਆਹ ਪਿੰਡ ਪੰਨੀ ਵਾਲੇ ਦੇ ਵਿੱਚ ਟਾਹਲੀ ਹੈ ਜਿਹੜੀ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਅਤੇ ਇਹਦਾ ਇੱਕ ਕਿੱਸਾ ਹੈ ਟਾਹਲੀ ਦਾ, ਉਹ ਆਪਾਂ ਜਾਣਕਾਰੀ ਲਵਾਂਗੇ ਭੁਪਿੰਦਰ ਸਿੰਘ ਹੋਰਾਂ ਤੋਂ ਕਿ ਇਹ ਟਾਹਲੀ ਦਾ ਕੀ ਕਿੱਸਾ ਹੈਗਾ। ਵੀ ਇਹ ਟਾਹਲੀ ਮਤਲਬ ਇਹਨਾਂ ਨੇ ਉਵੇਂ ਨਹੀਂ ਲਾਈ ਸੀ, ਪਰ ਸੰਭਾਲੀ ਜ਼ਰੂਰ ਉਵੇਂ ਹੈ ਲੋੜ ਦੇ ਅਨੁਸਾਰ ਅਤੇ ਇੱਕ ਵਾਤਾਵਰਨ ਦੇ ਅਨੁਸਾਰ। ਪਰ ਪਹਿਲਾਂ ਸਿਰਫ ਇਹ ਸੀ ਕਿ ਇੱਥੇ ਕੁਛ ਹੋਰ ਲੱਗਿਆ ਸੀ ਅਤੇ ਆਪਣੇ ਆਪ ਹੀ ਇਹ ਜਿਹੜੀ ਉੱਗਰ ਗਈ ਸੀ। ਤਾਂ ਗੱਲਬਾਤ ਕਰਾਂਗੇ। ਸਰ, ਦੱਸਿਓ ਕੀ ਟਾਹਲੀ ਵਾਲਾ ਕੀ ਕਿੱਸਾ ਇਹ?
ਇਹ ਸੁਖਜਿੰਦਰ ਜੀ, ਅਸੀਂ ਇੱਥੇ ਜਦੋਂ ਨਵੀਂ ਕੋਠੀ ਪਾਈ ਹੈ ਤਾਂ ਉਸ ਟਾਈਮ 'ਤੇ ਸਾਡੇ ਪਿੜ ਹੁੰਦੇ ਸੀ ਇੱਥੇ, ਅਸੀਂ ਇੱਥੇ ਦਾਣੇ ਕੱਢਦੇ ਹੁੰਦੇ ਸੀ। ਤਾਂ ਜਦੋਂ ਕੋਠੀ ਪਾ ਕੇ ਅਸੀਂ ਇੱਥੇ ਆਏ ਤਾਂ ਇੱਥੇ ਅਸੀਂ ਸਬਜ਼ੀ ਲਾਉਣੀ ਸ਼ੁਰੂ ਕੀਤੀ। ਸਬਜ਼ੀ ਦੇ ਲਾਉਣ ਦੇ ਉੱਤੇ ਹੀ ਨਾਲ ਇਹ ਆਪਣੇ ਆਪ ਹੀ ਇਹ ਟਾਹਲੀ ਇੱਥੇ ਉੱਗਰ ਖੜ੍ਹੀ। ਤਾਂ ਉਹ ਸਾਡੇ ਇੱਕ ਇੱਥੇ ਬਜ਼ੁਰਗ ਸੀ ਜੋ ਮੇਰੇ ਘਰ ਆ ਕੇ ਸਬਜ਼ੀ ਦੀ ਖੋਦੀ ਕੱਢਦੇ ਸੀ, ਉਹਨਾਂ ਨੇ ਇਹਨੂੰ ਸੰਭਾਲਿਆ ਅਤੇ ਉਹ ਕਹਿੰਦੇ ਵੀ ਇਹਨੂੰ ਤੁਸੀਂ ਪੱਟਣਾ ਨਹੀਂ। ਅਤੇ ਮੈਂ ਇੱਥੇ ਆਏ ਗਿਆਂ ਵਾਸਤੇ ਵੱਡਾ ਇੱਕ ਕਮਰਾ ਬਣਾਉਣਾ ਚਾਹੁੰਦਾ ਸੀ, ਪਰ ਅੱਜ ਇਹ ਕਮਰਾ ਪਾਉਣ ਦੀ ਮੈਨੂੰ ਜ਼ਰੂਰਤ ਹੀ ਨਹੀਂ ਕਿ ਇਹ ਟਾਹਲੀ ਨੂੰ ਮੈਂ ਸਾਂਭਿਆ। ਇੱਥੇ ਹਰ ਗਿਆ ਆਇਆ ਗਿਆ ਇੱਥੇ ਬਾਹਰ ਹੀ ਬਹਿ ਕੇ ਖੁਸ਼ ਹੈ। ਠੰਡੀ ਹਵਾ ਆਉਂਦੀ ਹੈ, ਆਕਸੀਜਨ ਸਾਨੂੰ ਮੁਫਤ ਮਿਲਦੀ ਹੈ।
ਅਤੇ ਕਿੰਨ ਕਿੰਨੇ ਕੁ ਪੁਰਾਣੀ ਹੈ ਜੀ ਇਹ?
ਇਹ ਵੀਹ ਸਾਲ ਦੀ ਪੁਰਾਣੀ ਹੈ। ਮੈਨੂੰ ਦੋ ਹਜ਼ਾਰ 'ਚ ਮੈਂ ਇੱਥੇ ਆ ਗਿਆ ਸੀ ਘਰੇ ਅਤੇ ਉਸ ਤੋਂ ਬਾਅਦ ਇਹ ਦੋ ਤਿੰਨ ਸਾਲਾਂ ਬਾਅਦ ਇਹ ਉੱਭਰ ਖੜ੍ਹੀ। ਅੱਜ ਇਹ ਬਾਈ ਤੇਈ ਸਾਲਾਂ ਦੀ ਹੈਗੀ ਹੈ।
ਅਤੇ ਕੀ ਕਹਿਣਾ ਕੀ ਚਾਹੁੰਦੇ ਲੋਕਾਂ ਨੂੰ ਵੀ ਦਰਖਤ ਤਾਂ ਘਰਾਂ 'ਚ ਹੈ ਹੀ ਨਹੀਂ ਜੀ ਅੱਜ ਕੱਲ੍ਹ?
ਨਹੀਂ, ਇਹ ਜਿਹੜੇ ਰਵਾਇਤੀ ਆਪਣੇ ਪੁਰਾਣੇ ਦਰਖਤ ਹੈ, ਕਿੱਕਰ ਹੈ, ਜਾਮਨ ਹੈ, ਟਾਹਲੀ ਹੈ, ਇਹਨਾਂ ਨੂੰ ਤਾਂ ਲਾਉਣਾ ਚਾਹੀਦਾ।
ਹੂੰ ਹੂੰ
ਇਹੀ ਇਸ ਗਰਮ ਰੁੱਤ ਦੇ ਵਿੱਚ ਆਪਣੇ ਕੋਲ ਇਹੀ ਆਪਾਂ ਨੂੰ ਛਾਂ ਦਿੰਦੇ ਆ।
ਹੂੰ
ਜੰਡੀ ਇੱਥੋਂ ਦਾ ਸਭ ਤੋਂ ਵੱਡਾ ਜਿਹੜਾ ਦਰਖਤ ਸੀ ਵਧੀਆ, ਜਿਹਨੇ ਕੋਈ ਨੁ ਫਸਲ ਦਾ ਨੁਕਸਾਨ ਵੀ ਨਹੀਂ ਕਰਦਾ।
ਹੂੰ ਹੂੰ
ਸਾਡੇ ਜਿਹੜੇ ਵੱਡੇ ਸਰਦਾਰ ਬਾਬਾ ਜੀ ਸੀ, ਬਾਬਾ ਜੀ ਸਾਡੇ ਬਜ਼ੁਰਗਾਂ ਨੇ, ਪੜਦਾਦਾ ਜੀ ਹੋਰੀ, ਉਹਨਾਂ ਨੇ ਆ ਕੇ ਜਦੋਂ ਇਹ ਜ਼ਮੀਨ ਲਈ ਹੈ, ਸਾ ਅਸੀਂ ਦਲਮੀਰ ਖੇੜੇ ਦੀ ਜ਼ਮੀਨ ਪਹਿਲਾਂ ਲੈਂਦੇ ਸੀ, ਤਾਂ ਅਸੀਂ ਉਹ ਅਲਾਟਮੈਂਟ ਉੱਥੇ ਅੱਕ ਸੀ, ਅਸੀਂ ਨਹੀਂ ਲਈ।
ਹੂੰ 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 ਹੂੰ
ਇੱਥੇ ਜੰਡੀਆਂ ਸੀ, ਜੰਡੀਆਂ ਕਰਕੇ ਸਾਰੀ ਅਸੀਂ ਪਿੰਡ ਪੰਨੀ ਵਾਲਾ ਮਾਹਲਾ ਦਾ ਚੌਥਾ ਹਿੱਸਾ ਸਾਡੇ ਢਾਲੀ ਪਰਿਵਾਰ ਨੇ ਇਹ ਮੁੱਲ ਲਿਆ।
ਹੂੰ। ਅੱਛਾ।
ਸਾਡੇ ਕੋਲੇ ਇਸ ਟਾਈਮ ਪੰਨੀ ਵਾਲਾ ਮਾਹਲਾ 'ਚ ਚੌਥਾ ਹਿੱਸਾ ਹੈ ਇਸ ਪਿੰਡ ਦਾ।
ਅੱਛਾ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸੁਖਜਿੰਦਰ ਜੀ।